ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਇੱਧਰ ਸੁਬਾਹ ਹੋ ਗਈ ਆ, 7:30 ਹੋਣ ਲੱਗੇ ਹੈਗੇ ਆ ਤੇ ਮੈਂ ਆਪਣੀ ਪਾਰਟ ਟਾਈਮ ਜੌਬ ਤੇ ਚੱਲੀ ਆ, ਠੀਕ ਹੈ। ਫਿਰ ਪਾਰਟ ਟਾਈਮ ਜੌਬ ਉੱਥੋਂ 4 ਘੰਟੇ ਕੰਮ ਕਰਕੇ ਤੇ ਫਿਰ ਮੈਂ ਆਪਣੀ EMPLOYER ਦੇ ਘਰ ਜਾਊਂਗੀ, ਠੀਕ ਹੈ। ਉੱਥੋਂ ਕੰਮ ਫਿਨਿਸ਼ ਕਰਕੇ ਤੇ ਫਿਰ ਆਪਣੇ 3:30 ਵਾਲੇ ਪਾਰਟ ਟਾਈਮ ਤੇ ਜਾਣਾ ਹੈਗਾ ਆ। ਅਗੇਨ ਫਰਾਈਡੇ, ਲਾਸਟ ਫਰਾਈਡੇ ਗਈ ਨਹੀਂ ਸੀ ਤੇ ਇਸ ਫਰਾਈਡੇ ਅੱਜ ਜਾਣਾ ਹੈਗਾ ਆ, ਠੀਕ ਹੈ ਲੋਕੋ ਜੀ। ਅੱਜ ਮੈਂ ਬਹੁਤ ਬਿਜ਼ੀ ਹਾਂ, ਬਹੁਤ ਜ਼ਿਆਦਾ, ਦੇਖਦੀ ਹਾਂ। ਚਲੋ ਫਿਰ ਆਪਾਂ ਚੱਲਦੇ ਹਾਂ, ਠੀਕ ਹੈ। ਘਰ ਛੇਤੀ ਆ ਗਈ ਆ, ਜੋ ਮੈਨੂੰ ਲਾਲਚ ਮੈਨੂੰ ਆਪਣਾ ਟਾਈਮ ਦੇਖਣਾ। Good morning, ma'am.
Good morning, dear.
How are you?
Good, how are you?
I'm good, ma'am, I'm good. ਜੀ ਲੱਗੇ ਜੀ, ਮੈਂ ਆ ਗਈ ਸੀ ਇੱਥੇ ਆਪਣੀ ਜੌਬ ਤੇ, ਪਾਰਟ ਟਾਈਮ ਜੌਬ ਤੇ, ਠੀਕ ਹੈ। ਇੱਥੇ 4 ਘੰਟਿਆਂ ਦਾ ਕੰਮ ਹੈ, ਸਿਰਫ ਮੈਂ 2-2.5 ਘੰਟਿਆਂ 'ਚ ਖਤਮ ਕਰ ਦੂੰਗੀ, ਕਿਉਂਕਿ ਫਿਰ ਮੈਂ ਆਪਣੀ ਉਹ ਮੈਡਮ ਦੇ ਘਰ ਜਾਣਾ, ਗੋਰੀ ਬੀਬੀ ਦੇ ਘਰ, ਠੀਕ ਹੈ। ਉਸ ਤੋਂ ਬਾਅਦ ਮੈਂ 3:30 ਵਾਲੀ ਜੌਬ ਤੇ ਜਾਣਾ ਹੈ, ਠੀਕ। ਇਹ ਘਰ ਹੈਗਾ, ਇਹ ਐਵਰੀ ਵੀਕ ਮੈਂ ਕਲੀਨ ਕਰਨ ਆਉਂਦੀ ਹੁੰਦੀ ਹਾਂ ਇੱਥੇ। And what we can do?
My daughter, sometimes I go to Larnaca and I stay because my daughter has two jobs.
Oh, it's difficult.
It's very difficult.
Thank God you bring this Capella, ma'am. This, where she from?
India, I think.
ਹਾਂ, India.
I think.
ਮੇਰਾ ਪਾਰਟ ਟਾਈਮ ਦਾ ਵਰਕ ਫਿਨਿਸ਼ ਹੋ ਗਿਆ ਹੈਗਾ ਆ ਤੇ 20 ਯੂਰੋ ਮਿਲੇ ਹੈਗੇ ਤੇ ਹੁਣ ਮੈਂ ਆਪਣੇ ਓਨਰ ਦੇ ਘਰ ਚੱਲੀ ਹੈਗੀ ਆ, ਉਹ ਮੈਡਮ ਦੇ, ਗੋਰੀ ਬੀਬੀ ਦੇ ਘਰ, ਠੀਕ ਹੈ। ਤੇ ਗਿਆ ਲੇਕਿਨ ਮੈਂ ਵੜਨਾ ਨਹੀਂ ਹੈਗਾ। ਮੇਰੇ ਘਰ ਦਾ ਡੋਰ ਉਹ ਮੇਰੀ ਮੰਜ਼ਿਲ ਉੱਪਰ ਹੈ, ਮੇਰੀ ਮੰਜ਼ਿਲ ਉਹ ਮੇਰਾ ਘਰ, ਪਰ ਨਹੀਂ ਜਾਣਾ ਨਹੀਂ। ਕਿਹਦਾ ਦਿਲ ਨਹੀਂ ਕਰਦਾ ਕਿ ਮੈਂ ਚਾਹ ਪੀ ਕੇ ਆ ਜਾਵਾਂ, ਹਨਾ? ਕਿਹਦਾ ਦਿਲ ਨਹੀਂ ਕਰਦਾ ਮੈਂ ਰੋਟੀ ਖਾ ਕੇ ਆ ਜਾਵਾਂ ਕੰਮ ਤੇ? ਪਰ ਨਹੀਂ ਯਾਰ, ਕੋਲੋਂ ਲੰਘ ਬਾਏ ਬਾਏ ਹੋਮ, ਕਿਉਂਕਿ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਆਲਰੇਡੀ ਬਹੁਤ ਲੇਟ ਹੋ ਗਈ ਹਾਂ। ਮੈਨੂੰ ਪਤਾ ਬਹੁਤ ਜ਼ਿਆਦਾ ਜ਼ਰੂਰੀ ਆ। ਉਹ ਮੈਡਮ ਨੇ ਮੈਨੂੰ ਵੀਜ਼ਾ ਲਵਾ ਕੇ ਦਿੱਤਾ ਹੋਇਆ ਵਿਚਾਰੀ ਨੇ, ਹਨਾ। ਘਰ ਆ ਗਈ ਸੀਗੀ, ਠੀਕ ਹੈ, ਤੇ ਹੁਣ ਮੈਂ ਕੰਮ ਸਟਾਰਟ ਕਰੂੰਗੀ, ਠੀਕ ਹੈ। ਮੈਨੂੰ ਲੱਗਦਾ ਹੁਣੇ ਹੋ ਗਈ ਹੈਗੀ ਆ ਤੇ ਫਿਰ ਮੈਂ ਦੇਖਦੀ ਹਾਂ ਕਿਆ ਕਰਨਾ, ਠੀਕ ਹੈ। ਪਹਿਲਾਂ ਮੈਂ ਸਾਰਾ ਹੀ ਫਿਨਿਸ਼ ਕਰ ਦਵਾਂ। ਇੱਕ ਤਾਂ ਮੈਨੂੰ ਗਰਮੀ ਬਹੁਤ ਜ਼ਿਆਦਾ ਲੱਗਣ ਲੱਗ ਪਈ ਕਿਉਂਕਿ ਭੱਜ ਕੇ ਆਈ ਨਾ, ਤਾਂ ਕਰਕੇ। ਬਾਕੀ ਦੇਖਦੇ ਆ, ਹਨਾ। ਬਸ ਇੰਨਾ ਜ਼ਿਆਦਾ ਤਾਂ ਇੱਥੇ ਕੰਮ ਹੈ ਨਹੀਂਗਾ, ਡਸਟਿੰਗ ਵਗੈਰਾ ਬਸ ਕਰਕੇ ਨਾ, ਕੱਪੜੇ ਧੋ ਧੂ ਕੇ ਨਾ। ਅੱਜ ਸ਼ਾਇਦ ਧੁੱਪ ਵੀ ਮਾੜੀ ਮਾੜੀ ਨਿਕਲ ਗਈ ਹੋਆ, ਠੀਕ ਹੈ। ਦੇਖਦੇ ਕੱਪੜੇ ਕਿੱਦਾਂ ਸੁੱਕਦੇ ਆ, I don't know. Press ਵੀ ਕਰੇ, ਬਹੁਤ ਕੰਮ ਪਿਆ, ਠੀਕ ਹੈ। ਸੋ ਚਲੋ ਹੁਣ ਮੈਂ ਬਣ ਜਾਣਾ ਭੰਬੀਰੀ ਲੋਕੋ ਜੀ, ਠੀਕ ਹੈ। ਮਿਹਨਤ ਹੈ, ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਆ, ਠੀਕ ਹੈ, ਮਿਹਨਤ ਹੈ। ਮਿਹਨਤ ਕਰਾਂਗੇ ਤਾਂ ਤੁਹਾਡੇ ਕੋਲ ਚਾਰ ਪੈਸੇ ਆਉਗੇ, ਠੀਕ ਹੈ। ਚਾਹੇ ਕੋਈ ਵੀ ਕੰਟਰੀ ਆ, ਚਾਹੇ ਆਪਣੀ ਕੰਟਰੀ ਆ, ਠੀਕ ਹੈ, ਚਾਹੇ ਆਪਣੇ ਖੇਤ ਆ, ਚਾਹੇ ਕੋਈ ਵੀ ਕੰਟਰੀ ਆ, ਠੀਕ ਹੈ, ਮਿਹਨਤ ਦੇ ਨਾਲ ਹੀ ਹੈ ਸਭ ਕੁਝ, ਠੀਕ ਹੈ ਲੋਕੋ ਜੀ। ਚਲੋ ਫਿਰ ਆਪਾਂ, ਠੀਕ ਹੈ, ਹੁਣ ਕੰਮ ਹਜੇ ਆ ਦੂਜੀ ਵਾਸ਼ਿੰਗ ਮਸ਼ੀਨ ਪਾਤੀ ਆ ਰਹੀ ਹੈ, ਮਰ ਜਾਣੀ, ਠੀਕ ਹੈ ਲੋਕੋ ਜੀ। ਆ ਮੈਡਮ ਗੋਰੀ ਬੀਬੀ ਦਾ ਕਮਰਾ ਕਲੀਨ ਹੋ ਗਿਆ ਹੈਗਾ ਆ, ਠੀਕ ਹੈ। ਤੇ ਆ ਬੱਚਿਆਂ ਦੇ ਰੂਮ ਦੀਆਂ ਬੈੱਡ ਸ਼ੀਟ ਵਿਛਾਉਣੀਆਂ ਨੇ, ਮੈਂ ਬਹੁਤ ਬਿਜ਼ੀ ਆ, ਮਰ ਜਾਣਾ। ਇਹ ਵੀ ਮੇਰੇ ਦਿਮਾਗ 'ਚ ਆਉਣਾ ਸੀਗਾ ਕਿ ਇਹ ਵੀ ਵਿਛਾ ਦੇ, ਅੱਗ ਲੱਗਣਾ। ਆ ਥੋੜ੍ਹੀ ਜਿਹੀ ਪ੍ਰੈਸ ਕਰਨ ਨੂੰ ਪਈ ਆ ਤੇ ਇੱਧਰ ਮੈਂ ਕੱਪੜੇ ਧੋ ਦਿੱਤੇ ਹੈਗੇ ਆ, ਮੈਂ ਇੰਡੀਅਨ ਸਟਾਈਲ ਬਣਾ ਦਿੱਤਾ ਹੈਗਾ, ਠੀਕ ਹੈ। ਹੁਣ ਮਾੜੀ ਜਿਹੀ ਧੁੱਪ ਹੈਗੀ, ਮੈਂ 3:30 ਵਜੇ ਵਰਕ ਤੇ ਜਾਣਾ, ਮੈਨੂੰ ਮੈਸੇਜ ਆਇਆ ਵਾ ਆ, ਠੀਕ ਹੈ, ਕਿ ਰੈਡੀ ਰਹੀਂ, ਬਸ ਹੋ ਜਾਣੇ, ਅੱਗ ਲੱਗਣਾ, ਠੀਕ ਹੈ। ਆ ਦੇਖ ਲੈ, ਮਿੰਟਾਂ 'ਚ ਧੋ ਕੇ ਕੱਪੜੇ ਉਹ ਮਾਰੇ, ਉਹ ਮਾਰੇ। ਲੋਕੋ ਜੀ, ਮਿਹਨਤ ਆ, ਮਿਹਨਤ ਆ।
ਮੈਂ ਸੋਚਿਆ ਚੱਲ ਅੱਜ ਗੋਰੀ ਬੀਬੀ ਕਿਸੇ ਪਾਸੇ ਗਈ ਨਹੀਂ ਹੈਗੀ, ਗੋਰੀ ਬੀਬੀ ਇੱਥੇ ਹੀ ਆ, ਤੇ ਮੈਂ ਕਿਹਾ ਚੱਲ ਮੈਂ ਗੋਰੀ ਬੀਬੀ ਦੇ ਲਈ ਉਹ ਮਸਰਾਂ ਦੀ ਦਾਲ ਬਣਾ ਦੇਵਾਂ ਤੇ ਉਹ ਚੌਲ ਬਣਾਏ ਆ ਇੰਨੇ ਕੁ, ਠੀਕ ਹੈ। ਹੈ ਤਾਂ ਮੈਂ ਬਹੁਤ ਬਿਜ਼ੀ, ਮੈਂ ਕੰਮ ਤੇ ਜਾਣਾ। ਆਹ ਦੇਖ ਖਲਾਰਾ ਮੇਰਾ ਕਿਆ, ਸਮਝ ਨਹੀਂ ਲੱਗਦੀ। ਫਟਾਫਟ ਮੈਂ ਕਿਹਾ ਬਸ ਚੱਕ ਕੇ ਨਾ ਮੈਂ ਦੂਜੀ ਜੋਬ ਤੇ ਜਾਣਾ ਆ, ਤੀਜੀ ਜੋਬ ਤੇ ਜਾਣਾ, ਆਈ ਮੀਨ। ਬਸ ਇਹ ਬਣ ਗਈ ਆ, ਥੋੜ੍ਹੀ ਜਿਹੀ ਰਹਿ ਗਈ ਮਸਰਾਂ ਦੀ ਦਾਲ। ਮੈਂ ਪਤਾ ਕਿੱਦਾਂ ਬਣਾਈ ਆ ਇਹ? ਮੈਂ ਕੋਈ ਤੜਕਾ ਤੜਕਾ ਨਹੀਂ ਲਾਇਆ, ਸਿਰਫ ਮੈਂ ਮਸਰਾਂ ਦੀ ਦਾਲ ਪਾਈ, ਠੀਕ ਹੈ, ਪਾਣੀ ਪਾਇਆ ਤੇ ਹਲਦੀ ਪਾਈ, ਬਸ ਕਾਲੀ ਮਿਰਚ ਪਾਈ ਇੰਨੀ ਕੁ, ਤੇ ਉਹਦੇ ਬਾਅਦ 'ਚ ਕੱਚਾ ਪਿਆਜ਼ ਪਾਤਾ, ਇਹਦੀ ਸਿਰ ਤਾਂ ਨੇਪਾਲੀ ਟਾਈਪ ਮੈਂ ਬਣਾਤੀ, ਗੱਲ ਖਤਮ ਬਸ। ਹਾਂ, ਚਲੋ ਠੀਕ ਆ ਲੋਕੋ ਜੀ, ਮੈਂ ਹੁਣ ਕੰਮ ਕਰਾਂ ਫਟਾਫਟ।
ਮਸਰਾਂ ਦੀ ਦਾਲ ਨੂੰ ਤੇ ਚੌਲਾਂ ਨੂੰ ਫਰਿੱਜ 'ਚ ਰੱਖ ਦਿੱਤਾ, ਗੋਰੀ ਬੀਬੀ ਨੂੰ ਦੱਸ ਦਿੱਤਾ, ਬਸ ਗੱਲ ਖਤਮ।
ਹਾਂਜੀ ਲੋਕੋ ਜੀ, ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ, ਬਟ ਮੈਨੂੰ ਉਮੀਦ ਨਹੀਂ ਸੀ ਕਿ ਮੇਰਾ ਇੰਨੀ ਜਲਦੀ ਫਿਨਿਸ਼ ਹੋ ਜਾਊਗਾ। ਤੇ ਹੁਣ ਮੈਂ ਆਪਣੇ ਘਰ ਜਾਊਂਗੀ, ਠੀਕ ਹੈ, ਤੇ ਫਿਰ ਮੈਂ ਤੀਜੇ ਪਾਰਟ ਟਾਈਮ ਤੇ ਜਾਊਂਗੀ, 3:30 ਵਾਲੇ ਤੇ, ਠੀਕ ਹੈ ਲੋਕੋ ਜੀ। ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰਾ ਡੇ ਵਧੀਆ ਲੰਘ ਗਿਆ, ਬਾਕੀ ਦੇਖਦੇ ਹਾਂ ਲੋਕੋ ਜੀ। ਪਰ ਬਹੁਤ ਜ਼ਿਆਦਾ ਹੀ ਮੈਨੂੰ ਅੱਜ ਉਹ ਕਰਨਾ ਪਿਆ ਹੈ, ਹਿੰਮਤ ਜੁਟਾਣੀ ਪਈ ਹੈ ਲੋਕੋ ਜੀ। ਪੈਸਾ ਹੈ ਪੈਸਾ, ਪੈਸਾ ਇੱਦਾਂ ਹੀ ਬਣਦਾ ਹੈ ਲੋਕੋ ਬਾਹਰਲੇ ਮੁਲਕਾਂ ਦੇ ਵਿੱਚ ਲੋਕੋ ਜੀ। ਚਲੋ ਠੀਕ ਹੈ ਲੋਕੋ ਜੀ, ਚੱਲਦੀ ਹਾਂ ਹੁਣ ਮੈਂ। ਬਾਬਾ ਜੀ ਦੀ ਕਿਰਪਾ ਦੇ ਨਾਲ ਮੇਰਾ ਸਾਰਾ ਹੀ ਕੰਮ ਫਿਨਿਸ਼ ਹੋ ਗਿਆ ਹੈਗਾ ਆ। ਤੇ ਆਹ ਦੂਜਾ ਪਾਰਟ ਟਾਈਮ ਸੀਗਾ, ਹੁਣ ਮੈਂ ਤੀਜਾ। ਲੋਕੋ, ਬੜੀ ਮੁਸ਼ਕਲ ਦੇ ਨਾਲ ਮੇਰਾ ਉੱਥੇ ਕੰਮ ਫਿਨਿਸ਼ ਹੋਇਆ ਹੈਗਾ ਆ। ਬਸ ਹੁਣ ਮੈਂ ਨਾ ਕੌਫੀ ਪੀ ਕੇ, ਵਿਚਾਰੀਆਂ ਦੋ ਰੋਟੀਆਂ ਖਾ ਕੇ, ਪੂਣੀਆਂ ਬਣਾ ਲਈਆਂ ਰੋਟੀਆਂ, ਪੂਣੀਆਂ ਬਣਾ ਲਈਆਂ ਰੋਟੀਆਂ ਦੀਆਂ ਤੇ ਖਾ ਕੇ ਬਸ ਕੰਮ ਤੇ ਚੱਲ ਜਾਣਾ। ਇੱਕ ਮੈਂ ਬਹੁਤ ਜ਼ਿਆਦਾ ਥੱਕ ਗਈ ਮਰ ਜਾਣੇ, ਸ਼ੂਜ਼ ਜਿਹੇ ਪਾਏ ਹੋਏ ਆ, ਬੂਟ ਜਿਹੇ ਪਾਏ ਹੋਏ, ਬੂਟ ਇੰਨੇ ਪਤਾ ਨਹੀਂ ਸਖਤ ਜਿਹੇ ਆ ਨਾ, ਮੈਂ ਦੱਸ ਨਹੀਂ ਸਕਦੀ ਹੈਗੀ, ਪੈਰਾਂ 'ਚ ਵੀ ਲੱਗਦੇ ਆ ਤੇ ਤੁਰ ਵੀ ਨਹੀਂ ਹੁੰਦਾ, ਕਾਫੀ ਹੈਵੀ ਜਿਹੇ ਆ। ਸੋ ਲੋਕੋ ਜੀ, ਮੈਂ ਨੂਟੈਲਾ ਜਿਹਾ ਲਾ ਲਿਆ, ਠੀਕ ਹੈ, ਕਿਉਂਕਿ ਮੈਂ ਕੁਛ ਖਾ ਕੇ ਨਹੀਂ ਸੀ ਗਈ, ਸਿਰਫ ਓਨਲੀ 7 ਨਹੀਂ, ਜਲਦੀ ਅਰਲੀ ਉੱਠ ਕੇ ਪਤਾ ਨਹੀਂ ਮੈਂ ਚਾਹ ਪੀਤੀ ਸੀਗੀ, ਠੀਕ ਹੈ, ਤੇ ਉਹ ਪੰਜੀਰੀ ਖਾਧੀ ਸੀ ਚਾਹ ਦੇ ਨਾਲ ਥੋੜ੍ਹੀ ਜਿਹੀ, ਬਸ ਐਵੇਂ ਦੋ ਕੁ ਚਮਚੇ। ਤੇ ਹੁਣ ਮੁੜ ਕੇ ਖਾਣ ਲੱਗੀ ਤੇ ਪਾਣੀ ਤੱਕ ਨਹੀਂ ਪੀਤਾ ਹੈਗਾ। ਹੁਣ ਨਹੀਂ ਮੈਂ ਪਾਣੀ ਪੀਣਾ ਵੀ ਮੈਨੂੰ ਉਹਨਾਂ ਦੇ ਘਰ ਬਾਥਰੂਮ ਆਉਣਾ, ਰਹਿਣ ਦਿਓ ਭਰਾਵੋ, ਆ ਕੇ ਪੀਊਂਗੀ ਇਕੱਠਾ। ਜਦ ਮੇਰਾ ਵਰਕ ਫਿਨਿਸ਼ ਹੋਣਾ, ਫਿਰ ਮੈਂ ਇਕੱਠੀਆਂ ਦੋ ਬੋਤਲਾਂ ਪੀ ਲੂੰਗੀ, ਹੈ ਨਾ। ਚਲੋ ਠੀਕ ਹੈ ਲੋਕੋ ਜੀ, ਹੁਣ ਮੈਂ ਖਾ ਲਵਾਂ, ਠੀਕ ਹੈ, ਮੈਨੂੰ ਬਹੁਤ ਭੁੱਖ ਲੱਗੀ ਹੋਆ। ਤੇ ਬਸ ਸਾਰੀ ਦਿਹਾੜੀ ਲੋਕੋ ਜੀ ਕੰਮ, ਕੰਮ, ਕੰਮ ਹੁੰਦਾ ਆ, ਠੀਕ ਹੈ। ਬਾਹਰਲੇ ਮੁਲਕਾਂ ਦੇ ਵਿੱਚ ਤੁਹਾਨੂੰ ਇੱਥੇ ਮੈਂ ਹਮੇਸ਼ਾ ਕਹਿੰਦੀ ਹਾਂ, ਤੁਸੀਂ ਕੰਮ ਕਰੋਗੇ ਤਾਂ ਤੁਹਾਨੂੰ ਪੈਸਾ ਤੁਹਾਡੇ ਹੱਥ 'ਚ ਆਊਗਾ। ਕੋਈ ਵਿਹਲੇ ਨੂੰ ਕੋਈ ਰੋਟੀ ਨਹੀਂ ਖਿਲਾਉਂਦਾ, ਕੋਈ ਰੋਟੀ ਨਹੀਂ ਖਿਲਾਉਂਦਾ, ਠੀਕ ਹੈ ਲੋਕੋ ਜੀ। ਇੱਥੇ ਤੇ ਕੱਪੜੇ ਕੁੱਪੜੇ ਵੀ ਨਹੀਂ ਇੰਨੇ ਪੈਂਦੇ ਹੈਗੇ, ਜਿੱਦਾਂ ਮਤਲਬ ਸੂਟ ਪਾ ਲਓ, ਤੁਹਾਨੂੰ ਪਤਾ ਆਹੀ ਟੀ-ਸ਼ਰਟ ਟਰਾਊਜ਼ਰਾਂ 'ਚ ਘੁੰਮਣਾ ਪੈਂਦਾ, ਕਦੇ ਇੱਧਰ ਗਿਆ, ਚੱਜ ਨਾਲ ਸਿਰ ਵੀ ਨਹੀਂ ਵਾਹ ਹੁੰਦਾ, ਤੁਹਾਨੂੰ ਤਾਂ ਪਤਾ ਹੀ ਆ ਮੇਰੀ ਹਾਲਤ ਦਾ, ਠੀਕ ਹੈ। ਚਲੋ ਠੀਕ ਹੈ, ਫਿਰ ਮੈਂ ਖਾ ਲਵਾਂ। ਗਿਆ ਹੈਗਾ, ਮੈਂ ਥੋੜ੍ਹਾ ਜਿਹਾ ਪਰਫਿਊਮ ਪਾ ਲਵਾਂ, ਠੀਕ ਹੈ, ਤੇ ਚੱਲੀ ਆ ਪਾਰਟ ਟਾਈਮ ਤੇ, ਠੀਕ ਹੈ, 3:30 ਹੋ ਗਏ ਹੈਗੇ ਆ, ਤੇ ਫਿਰ ਆ ਕੇ ਮਿਲੂੰਗੀ, ਠੀਕ ਹੈ ਲੋਕੋ ਜੀ। ਕਿ ਜੀ ਜਿੱਥੇ ਮੈਂ ਪਾਰਟ ਟਾਈਮ ਤੇ ਹੁਣ ਚੱਲੀ ਆ, ਗੋਰੀ ਬੀਬੀ ਨੂੰ ਏਅਰਿੰਗ ਲੈ ਕੇ ਚੱਲੀ ਆ, ਕਿਉਂਕਿ ਉਹਨੇ ਮੈਨੂੰ ਬਹੁਤ ਸਾਰੇ ਪਾਰਟ ਟਾਈਮ ਦਵਾਏ ਹੈਗੇ, ਇੱਕ ਦੋ ਪਾਰਟ ਟਾਈਮ ਦਵਾਏ ਸੀਗੇ, ਠੀਕ ਹੈ। ਸੋ ਮੈਂ ਉਹਨੂੰ ਏਅਰਿੰਗ ਗਿਫਟ ਕਰੂੰਗੀ, ਠੀਕ ਹੈ, ਕੋਈ ਗੱਲ ਨਹੀਂ, ਕਿਉਂਕਿ ਮੈਂ ਹਮੇਸ਼ਾ ਹੀ ਦੱਸਦੀ ਹੁੰਦੀ ਹਾਂ ਕਿ ਅਸੀਂ ਏਸ਼ੀਅਨ ਹੈਗੇ ਆ, ਠੀਕ ਹੈ, ਸਾਡਾ ਦਿਲ ਬਹੁਤ ਬੜਾ ਹੁੰਦਾ ਹੈ। ਸੋ ਚਲੋ ਠੀਕ ਹੈ ਲੋਕੋ ਜੀ, ਹੁਣ ਮੈਂ ਉਹਨੂੰ ਆ ਗਿਫਟ ਦਊਂਗੀ ਏਅਰਿੰਗ, ਠੀਕ ਹੈ।
ਬਾਬਾ ਜੀ ਦੀ ਕਿਰਪਾ ਦੇ ਨਾਲ ਆਹ ਤੀਜਾ ਘਰ ਵੀ ਕਲੀਨ ਹੋ ਗਿਆ ਹੈਗਾ ਆ। ਛੋਟਾ ਜਿਹਾ ਫਲੈਟ ਸੀਗਾ, ਇੰਨਾ ਜ਼ਿਆਦਾ ਵੱਡਾ ਨਹੀਂ, 3 ਘੰਟੇ ਲੱਗੇ ਹੈਗੇ ਆ।
ਹਾਂਜੀ ਲੋਕੋ ਜੀ, ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ ਤੇ ਮੈਂ ਘਰ ਜਾਣੀ, ਮਰ ਜਾਣੀ, ਰਾਤ ਹੋ ਗਈ ਆ।